ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਦੱਸਾਂਗੇ ਜੀ ਛੋਲਿਆਂ ਤੇ ਮਖਾਣਿਆਂ ਦੇ ਤੇ ਤਿਲਾਂ ਦੇ ਲੱਡੂਆਂ ਦੇ ਬਾਰੇ, ਜਿਹੜੇ ਕਿ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਹਨ। ਆਹ ਦੇਖੋ ਜੀ, ਮੈਂ ਹੁਣ ਛੋਲੇ, ਤਿਲ ਤੇ ਮਖਾਣੇ ਲੈ ਲਵੇ। ਇਹਨਾਂ ਵਿੱਚ ਥੋੜ੍ਹੇ ਜਿਹੇ ਬਦਾਮ, ਥੋੜ੍ਹੀ ਜਿਹੀ ਗੂੰਦ ਲੈ ਲਈ ਤੇ ਆਹ ਤਿਲਾਂ ਨੂੰ, ਸਾਰੀਆਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਆਪਾਂ ਰੋਸਟ ਕਰ ਲੈਣਾ ਸੁੱਕਾ, ਬਿਨਾਂ ਘਿਓ ਤੋਂ। ਆਹ ਤਿਲਾਂ ਨੂੰ ਹੁਣ ਮੰਮੀ ਰੋਸਟ ਕਰ ਰਹੇ ਨੇ ਜੀ। ਤੇ ਅੱਜ ਮੰਮੀ ਕਹਿੰਦੇ ਤੇ ਆਪਾਂ ਚੱਲ ਰਲ ਕੇ ਆਹ ਬਣਾਈਏ ਲੱਡੂ ਅੱਜ ਤੇ ਮਖਾਣਿਆਂ ਦੇ, ਤੇ ਕਹਿੰਦੇ ਜਿਹੜੇ ਕਿ ਆਪਾਂ ਨੂੰ ਹੱਡੀਆਂ ਵਾਸਤੇ ਤੇ ਗੋਡਿਆਂ ਵਾਸਤੇ ਬਹੁਤ ਵਧੀਆ ਹੁੰਦੇ ਹਨ। ਆਹ ਥੋੜ੍ਹੀ ਜਿਹੀ ਹੁਣ ਜਿਹੜੀ ਸ਼ੱਕਰ ਦੀ ਜਾਂ ਗੁੜ ਵੀ ਲੈ ਸਕਦੇ ਹੋ, ਆਪਾਂ ਇਹਦੀ ਚਾਸ਼ਨੀ ਬਣਾ ਲਈ ਜੀ ਲੱਡੂ ਬਣਾਉਣ ਵਾਸਤੇ। ਨਾਲ ਦੀ ਨਾਲ ਚਾਸ਼ਨੀ ਬਣਾਈ ਹੋਈ ਹੈ ਤੇ ਨਾਲ ਹੀ ਨਾਲ ਆਪਾਂ ਆਹ ਚੀਜ਼ਾਂ ਰੋਸਟ ਕਰੀ ਜਾਂਦੇ ਹਾਂ। ਇਹਨਾਂ ਨੂੰ ਥੋੜ੍ਹਾ ਜਿਹਾ ਹੱਥ ਨਾਲ ਹੀ ਹਿਲਾ ਲਿਆ, ਇੰਨੇ ਗਰਮ ਜੇ ਨਹੀਂ ਸੀ, ਆਪਾਂ ਸਿਮ 'ਤੇ ਹੀ ਰੋਸਟ ਕਰਨੀਆਂ ਚੀਜ਼ਾਂ ਇਹ, ਤਾਂ ਕਿ ਇਹ ਵਧੀਆ ਪੀਸੇ ਜਾਣ, ਕੱਚੇ ਜਿਹੇ ਨਹੀਂ ਰਹਿੰਦੇ ਹੁੰਦੇਗੇ ਤੇ ਨਾਲੇ ਇਹਦੇ ਕ੍ਰਿਸਪੀ ਜਿਹੇ ਬਣ ਜਾਣਗੇ ਲੱਡੂ। ਤੇ ਫਿਰ ਦੇਖੋ ਜੀ, ਆ ਮੰਮੀ ਹੁਣ ਤਿਲਾਂ ਨੂੰ ਰੋਸਟ ਕਰਦੇ ਆ ਜੀ ਥੋੜ੍ਹੇ ਜਿਹੇ, ਕਹਿੰਦੇ ਰੋਸਟ ਵਧੀਆ ਚੰਗੀ ਤਰ੍ਹਾਂ ਫਿਰ ਕਰਕੇ। ਚਲੋ ਜੀ, ਇਦੋਂ ਬਾਅਦ ਸਾਰੀਆਂ ਇਦੋਂ ਬਾਅਦ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਜੀ ਆਹ ਫਿਰ ਚਾਸ਼ਨੀ ਵਿੱਚ ਸਾਰਾ ਕੁਝ ਪਾ ਲਿਆ ਤੇ ਹੁਣ ਇਹਨਾਂ ਨੂੰ ਮਿਕਸ ਕਰ ਰਹੇ ਆ ਮੰਮੀ। ਤੇ ਇਦੋਂ ਬਾਅਦ ਥੋੜ੍ਹਾ ਜਿਹਾ ਆਪਾਂ ਮਤਲਬ ਕਿ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਸੀ ਗਰਮ ਕਰਕੇ, ਤਾਂ ਕਿ ਇਹ ਲੱਡੂ ਵਧੀਆ ਬਣ ਜਾਣ। ਤੇ ਥੋੜ੍ਹਾ ਜਿਹਾ ਹੁਣ ਦੇਖੋ ਜੀ, ਲੱਡੂ ਬਣਾ ਕੇ ਇਹਨੂੰ ਦਿਖਾਉਂਦੇ ਆ ਤੁਹਾਨੂੰ। ਹੁਣ ਲੱਡੂ ਬਹੁਤ ਵਧੀਆ ਬਣਨਗੇ। ਆਪਾਂ ਇਹ ਪਿੰਨ ਇਹਨਾਂ ਨੂੰ ਆਪਾਂ ਪਿੰਨੀਆਂ ਵੀ ਕਹਿ ਸਕਦੇ ਹਾਂ ਜੀ ਤੇ ਲੱਡੂ ਵੀ ਕਹਿ ਦੋ, ਕੋਈ ਗੱਲ ਨਹੀਂ। ਪਿੰਨੀਆਂ ਇਹ ਆਪਣੀ ਸਿਹਤ ਲਈ ਬਹੁਤ ਹੀ ਵਧੀਆ ਹਨ, ਜੇ ਆਪਾਂ ਇਹਨੂੰ ਆਪਾਂ ਨਿਰੰਤਰ ਲਗਾਤਾਰ ਖਾ। ਇਹ ਪਿੰਨੀਆਂ ਕੈਲਸ਼ੀਅਮ ਤੇ ਪ੍ਰੋਟੀਨ ਨਾਲ ਭਰਪੂਰ ਹਨ, ਜੋ ਕਿ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਨਗੀਆਂ। ਜੇ ਇਹ ਖਾ ਸਾਰੀਆਂ ਆਪਾਂ ਚੀਜ਼ਾਂ ਪ੍ਰੋਟੀਨ ਦਾ ਸਰੋਤ ਹਨ ਤੇ ਨਿਰਾ ਕੈਲਸ਼ੀਅਮ ਦਾ ਵੀ ਸਰੋਤ ਹਨ। ਜੇ ਆਪਾਂ ਇਹ ਖਾਈਏ ਤਾਂ ਬਹੁਤ ਵਧੀਆ ਆਪਣੀ ਸਿਹਤ ਲਈ, ਤੇ ਆਪਾਂ ਨਿਰੋਗ ਹੋਵਾਂਗੇ, ਰਿਸ਼ਟ ਪੁਸ਼ਟ ਵੀ ਹੋਵਾਂਗੇ ਤੇ ਆਪਾਂ ਬਿਮਾਰੀਆਂ ਤੋਂ ਵੀ ਬਚਾਂਗੇ, ਦਵਾਈਆਂ ਤੋਂ ਵੀ ਬਚਾਂਗੇ ਭਰਾਵਾ। ਨਿਰੋਈ ਸਿਹਤ ਬਣਾਉਣ ਲਈ ਆਪਾਂ ਇਹਨਾਂ ਪੰਨੀਆਂ ਨੂੰ ਪਿੰਨੀਆਂ ਨੂੰ ਜ਼ਰੂਰ ਖਾਈਏ ਤੇ ਆਪਾਂ ਸਿਹਤ ਨੂੰ ਵਧੀਆ ਬਣਾਈਏ। ਧੰਨਵਾਦ ਦੋਸਤੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਪਲੀਜ਼ ਦੋਸਤੋ। ਧੰਨਵਾਦ ਦੋਸਤੋ।